ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਬਸੰਤ ਰਾਗ ਦੇ ਵਿੱਚ ਬਚਨ ਹਨ। ਗੁਰ ਸੇਵੋਂ ਕਰ ਨਮਸਕਾਰ, ਆਜ ਹਮਾਰੇ ਮੰਗਲ ਚਾਰ, ਆਜ ਹਮਾਰੇ ਮਹਾ ਆਨੰਦ, ਚਿੰਤ ਲੱਥੀ ਭੇਟੇ ਗੋਬਿੰਦ, ਆਜ ਹਮਾਰੇ ਗ੍ਰਹਿ ਬਸੰਤ, ਗੁਣ ਗਾਏ ਪ੍ਰਭ ਤੁਮ ਬੇਅੰਤ, ਆਜ ਹਮਾਰੇ ਬਣੇ ਫਾਗ, ਪ੍ਰਭ ਸੰਗੀ ਮਿਲ ਖੇਲਣ ਲਾਗ, ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਲਾਗਾ ਅਤ ਲਾਲ ਦੇਵ, ਮਨ ਤਨ ਮੌਲਿਓ ਅਤ ਅਨੂਪ, ਸੂਕੇ ਨਾਹੀ ਸ਼ਾਮ ਧੂਪ, ਸਗਲੀ ਰੂਤੀ ਹਰਿਆ ਹੋਏ, ਸਦ ਬਸੰਤ ਗੁਰ ਮਿਲੇ ਦੇਵ, ਬਿਰਖ ਜੰਮਿਓ ਹੈ ਪਾਰ ਜਾਤ, ਫੂਲ ਲੱਗੇ ਫਲ ਰਤਨ ਭਾਂਤ, ਤ੍ਰਿਪਤ ਅਗਾਨੇ ਹਰ ਗੁਣੇ ਗਾਏ, ਜਨ ਨਾਨਕ ਹਰ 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 ਧਿਆਏ। ਇਹ ਸ਼ਬਦ ਬਸੰਤ ਰਾਗ ਦੇ ਵਿੱਚ ਹੈ, ਗੁਰੂ ਅਰਜਨ ਦੇਵ ਜੀ ਦਾ ਉਚਾਰਨ ਕੀਤਾ ਹੋਇਆ ਹੈ। ਬਸੰਤ ਦੇ ਰੁੱਤ ਵਿੱਚ ਆਉਣ ਵਾਲਾ ਤਿਉਹਾਰ ਹੋਲੀ, ਜਿਸ ਦਾ ਸੰਬੰਧ ਹਿੰਦੂ ਧਰਮ ਦੇ ਨਾਲ ਹੈ, ਜੋ ਹਰਨਾਕਸ਼ ਅਤੇ ਪ੍ਰਹਿਲਾਦ ਦੇ ਵਿਰੋਧ ਭਰੇ ਟਕਰਾਅ ਦੇ ਨਾਲ ਇਹ ਸਾਖੀ ਜੁੜਦੀ ਹੈ। ਹਰਨਾਕਸ਼ ਨੇ ਤਪੱਸਿਆ ਕਰਕੇ ਵਰ ਪ੍ਰਾਪਤ ਕਰ ਲਏ ਕਿ ਨਾ ਮੈਂ ਅੰਦਰ ਮਰਾਂ ਤੇ ਨਾ ਬਾਹਰ ਮਰਾਂ। ਇਸ ਤਰ੍ਹਾਂ ਉਸਨੇ ਕਈ ਵਾਰ ਪ੍ਰਾਪਤ ਕਰਕੇ ਸਮਝ ਲਿਆ ਕਿ ਮੈਂ ਅਮਰ ਹੋ ਗਿਆ ਹਾਂ, ਹੁਣ ਮੈਨੂੰ ਮੌਤ ਨਹੀਂ ਆਉਣੀ। ਪਰ ਕਰਨੀ ਕਰਤਾਰ ਦੀ, ਪਰਮਾਤਮਾ ਨੇ ਹਰਨਾਕਸ਼ ਦੇ ਘਰ ਵਿੱਚ ਹੀ ਪੁੱਤਰ ਪੈ ਪੈਦਾ ਕਰ ਦਿੱਤਾ, ਆਪਣਾ ਭਗਤ ਪ੍ਰਹਿਲਾਦ। ਫਿਰ ਪ੍ਰਹਿਲਾਦ ਤੋਂ ਈਣ ਮਨਵਾਉਣ ਵਾਸਤੇ ਹਰਨਾਕਸ਼ ਨੇ ਉਸ ਨੂੰ ਕਈ ਡਰਾਵੇ ਦਿੱਤੇ ਔਰ ਕਈ ਦੁੱਖ ਤੇ ਤਸੀਹੇ ਦਿੱਤੇ, ਜਿਨ੍ਹਾਂ ਦੇ ਵਿੱਚੋਂ ਪ੍ਰਹਿਲਾਦ ਦੀ ਭੂਆ ਅਤੇ ਹਰਨਾਕਸ਼ ਦੀ ਭੈਣ ਹੋਲਿਕਾ, ਜਿਸ ਨੂੰ ਵਰ ਪ੍ਰਾਪਤ ਸੀ ਕਿ ਉਸ ਨੂੰ ਅਗਨੀ ਸਾੜ ਨਹੀਂ ਸਕੇਗੀ। ਵਿਉਂਤ ਬਣਾਈ ਗਈ। ਉਸ ਨੇ ਆਪਣੇ ਦੁਆਲੇ ਇੱਕ ਚੱਦਰ ਓੜੀ ਤੇ ਚਿਤਾ ਦੇ ਉੱਤੇ ਬੈਠ ਗਈ, ਪ੍ਰਹਿਲਾਦ ਨੂੰ ਆਪਣੀ ਝੋਲੀ ਵਿੱਚ ਲੈ ਕੇ। ਕਰਨੀ ਕਰਤਾਰ ਦੀ। ਜਿਸ ਸ਼ਬਦ ਦੀ ਵਿਚਾਰ ਅਸੀਂ ਕਰ ਰਹੇ ਹਾਂ, ਇਸ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਹਨ ਕਿ ਹੇ ਪ੍ਰਭੂ ਜੀਓ, ਹੇ ਬੇਅੰਤ ਪ੍ਰਭੂ, ਜਦੋਂ ਦੇ ਮੈਂ ਤੁਹਾਡੇ ਗੁਣ ਗਾਉਣੇ ਸ਼ੁਰੂ ਕਰ ਦਿੱਤੇ ਹਨ, ਮੇਰੇ ਹਿਰਦੇ ਘਰ ਦੇ ਵਿੱਚ ਬਸੰਤ ਦੀ ਬਹਾਰ ਆ ਗਈ ਹੈ। ਬਸੰਤ ਦੀ ਬਹਾਰ ਖੇੜੇ ਦੀ ਰੁੱਤ ਹੈ, ਜਦੋਂ ਪੋਹ ਮਾਘ ਦੀ ਕੜਾਕੇ ਦੀ ਠੰਡ, ਕੋਰੇ ਕੱਕਰ ਤੇ ਬਰਫ਼ ਦੇ ਨਾਲ ਬਨਸਪਤੀ ਸੁੱਕ ਸੜ ਜਾਂਦੀ ਹੈ ਤੇ ਬਸੰਤ ਦੀ ਬਹਾਰ ਆਉਣ ਤੇ ਇਹ ਖੇੜਾ ਚਾਰੋਂ ਪਾਸੇ ਵਰਤ ਜਾਂਦਾ ਹੈ। ਚਾਰੋਂ ਪਾਸੇ ਫੁੱਲ ਖਿੜੇ ਹੁੰਦੇ ਹਨ, ਬਨਸਪਤੀ ਟਹਿਕਦੀ ਔਰ ਮਹਿਕਦੀ ਹੈ। ਭੱਟ ਕਵੀਆਂ ਨੇ ਵੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਸਿਫਤ ਸਲਾਹ ਕਰਦੇ ਹੋਏ ਬਚਨ ਕੀਤੇ ਹਨ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੇ। ਭੱਟ ਸਾਹਿਬਾਨ ਦੇ ਬਚਨ ਹਨ, ਕਨ ਹਰ ਬੂੰਦ ਬਸੋ ਰੁਮਾਵਲ, ਕੁਸਮ ਬਸੰਤ ਗਣੰਤ ਨ ਆਵੇ।
ਬਸੰਤ ਦੀ ਬਹਾਰ ਵਿੱਚ ਖਿੜੇ ਹੋਏ ਫੁੱਲਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਬਸੰਤ ਦੀ ਬਹਾਰ ਜਿਹੜੀ ਹੈ ਖੇੜੇ ਦੀ ਰੁੱਤ ਹੈ। ਤੇ ਸਤਿਗੁਰੂ ਜੀ ਸਮਝਾ ਰਹੇ ਹਨ ਕਿ ਜਦੋਂ ਦੇ ਮੈਂ ਬੇਅੰਤ ਪ੍ਰਭੂ ਦੇ ਗੁਣ ਗਾਉਣੇ ਸ਼ੁਰੂ ਕਰ ਦਿੱਤੇ ਹਨ, ਤਦੋਂ ਤੋਂ ਮੇਰੇ ਹਿਰਦੇ ਘਰ ਵਿੱਚ ਮਾਨੋ ਬਸੰਤ ਰੁੱਤ ਆ ਗਈ ਹੈ, ਭਾਵ ਕਿ ਹਿਰਦੇ ਦਾ ਖੇੜਾਓ ਤੇ ਆਨੰਦ ਬਣ ਗਿਆ ਹੈ, ਹਿਰਦੇ ਵਿੱਚ ਆਤਮਿਕ ਆਨੰਦ ਬਣਿਆ ਹੋਇਆ ਹੈ। ਗੁਰੂ ਅੰਗਦ ਦੇਵ ਜੀ ਦੇ ਬਚਨ ਹਨ, ਨਾਨਕ ਤਿਨਾ ਬਸੰਤ ਹੈ ਜਿਨ ਘਰ ਵਸਿਆ ਕੰਤ, ਜਿਨ ਕੇ ਕੰਤ ਦਿਸਾਪੁਰੀ ਸੇ ਅਹਨਿਸ ਫਿਰੇ ਜਲੰਤ। ਜਿਨ੍ਹਾਂ ਜੀਵ ਰੂਪੀ ਇਸਤਰੀਆਂ ਦੇ ਹਿਰਦੇ ਘਰ ਵਿੱਚ ਪ੍ਰਭੂ ਪਤੀ ਜੀ ਵਸਦੇ ਹਨ, ਉਹਨਾਂ ਦੇ ਘਰ ਵਿੱਚ ਬਸੰਤ ਵਰਗਾ ਖੇੜਾ ਹੈ, ਭਾਵ ਕਿ ਆਤਮਿਕ ਆਨੰਦ ਹੈ, ਜਿਸ ਨੂੰ ਜਪਜੀ ਸਾਹਿਬ ਜੀ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਇਸ ਤਰ੍ਹਾਂ ਬਿਆਨ ਕਰਦੇ ਹਨ, ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ਼। ਵਿਗਾਸ ਸ਼ਬਦ ਦਾ ਅਰਥ ਹੈ ਖੇੜਾਓ, ਖੇੜਾ, ਖੁਸ਼ੀ ਤੇ ਆਨੰਦ। ਭਗਤਾਂ ਦੇ ਹਿਰਦੇ ਵਿੱਚ ਸਦਾ ਹੀ ਆਨੰਦ ਬਣਿਆ ਰਹਿੰਦਾ ਹੈ। ਨਾਨਕ ਤਿਨਾ ਬਸੰਤ ਹੈ ਜਿਨ ਘਰ ਵਸਿਆ ਕੰਤ, ਜਿਨ ਕੇ ਕੰਤ ਦਿਸਾਪੁਰੀ ਸੇ ਅਹਨਿਸ ਫਿਰੇ ਜਲੰਤ। ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਪਤੀ ਦੀ ਯਾਦ ਨਹੀਂ, ਉਹ ਜੀਵ ਰੂਪੀ ਇਸਤਰੀਆਂ ਦਿਨ ਰਾਤ ਸੜਦੀਆਂ ਕੁੜਦੀਆਂ ਅਤੇ ਦੁਖੀ ਹੁੰਦੀਆਂ ਹਨ। ਸ਼ਬਦ ਦੇ ਪਹਿਲੇ ਪਦੇ ਦੇ ਅੰਦਰ ਸਤਿਗੁਰੂ ਜੀ ਬਚਨ ਕਰ ਰਹੇ ਹਨ ਕਿ ਮੈਂ ਆਪਣੇ ਗੁਰੂ ਦੇ ਅੱਗੇ ਸਿਰ ਨਿਵਾ ਕੇ ਗੁਰੂ ਦੀ ਸੇਵਾ ਕਰਦਾ ਹਾਂ ਤੇ ਇਸ ਸੇਵਾ ਦੀ ਬਰਕਤ ਦੇ ਨਾਲ ਮੇਰੇ ਹਿਰਦੇ ਘਰ ਵਿੱਚ ਬੜਾ ਹੀ ਆਨੰਦ ਬਣਿਆ ਪਿਆ ਹੈ ਤੇ ਇਹ ਸਾਰੀ ਬਖਸ਼ਿਸ਼ ਤੇ ਮਿਹਰ ਗੁਰੂ ਦੀ ਹੀ ਹੈ, ਇਹ ਕਿਰਪਾ ਗੁਰੂ ਦੀ ਹੀ ਹੈ। ਹੁਣ ਗੁਰੂ ਦੀ ਸੇਵਾ ਕੀ ਹੈ? ਸਤਿਗੁਰੂ ਜੀ ਦੀ ਬਾਣੀ ਅੰਦਰ ਬਚਨ ਮਿਲਦੇ ਹਨ ਕਿ ਪਰਮਾਤਮਾ ਦੀ ਸੇਵਾ ਕੀ ਹੈ। ਪਰਮਾਤਮਾ ਦੀ ਸੇਵਾ ਹੈ ਪਰਮਾਤਮਾ ਦਾ ਹੁਕਮ ਮੰਨਣਾ। ਹਰ ਕੀ ਟਹਿਲ ਕਮਾਵਣੀ ਜਪੀਏ ਹਰ ਕਾ ਨਾਮ। ਪਰਮਾਤਮਾ ਦਾ ਨਾਮ ਜਪਣਾ ਪਰਮਾਤਮਾ ਦੀ ਸੇਵਾ ਹੈ। ਇਸੇ ਹੀ ਤਰ੍ਹਾਂ ਗੁਰੂ ਦੀ ਸੇਵਾ ਗੁਰੂ ਦਾ ਹੁਕਮ ਮੰਨਣਾ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਬਚਨ ਮਿਲਦੇ ਹਨ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੇ ਪਾਈਏ। ਗੁਰੂ ਦਾ ਹੁਕਮ ਮੰਨਣ ਦੇ ਨਾਲ ਪਰਮਾਤਮਾ ਪਤੀ ਦੀ ਪ੍ਰਾਪਤੀ ਹੁੰਦੀ ਹੈ। ਹੁਣ ਪਰਮਾਤਮਾ ਦੀ ਸੇਵਾ ਪਰਮਾਤਮਾ ਦਾ ਨਾਮ ਜਪਣਾ ਹੈ, ਗੁਰੂ ਦੀ ਸੇਵਾ ਗੁਰੂ ਦਾ ਹੁਕਮ ਮੰਨਣਾ ਹੈ। ਮੈਂ ਗੁਰੂ ਦੀ ਸੇਵਾ ਕਰਦਾ ਹਾਂ, ਭਾਵ ਕਿ ਸਿਰ ਨਿਵਾ ਕੇ ਗੁਰੂ ਦਾ ਹੁਕਮ ਮੰਨਦਾ ਹਾਂ। ਹੁਕਮ ਮੰਨਣ ਦੀ ਕਾਰ ਜਿਹੜੀ ਹੈ ਗੁਰੂ ਅੰਗਦ ਦੇਵ ਜੀ ਦੇ ਜੀਵਨ ਦੇ ਵਿੱਚੋਂ ਮਿਲਦੀ ਹੈ। ਗੁਰੂ ਅੰਗਦ ਦੇਵ ਜੀ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਵਿੱਚ ਆਉਂਦੇ ਹਨ ਤੇ ਗੁਰੂ ਦਾ ਹਰ ਹੁਕਮ ਸਿਰ ਮੱਥੇ ਮੰਨਦੇ ਹਨ। ਗੁਰੂ ਨਾਨਕ ਦੇਵ ਜੀ ਨੇ ਅੱਧੀ ਰਾਤ ਦਾ ਸਮਾਂ ਸੀ, ਭਾਈ ਲਹਿਣਾ ਜੀ ਨੂੰ ਉਠਾਇਆ ਤੇ ਕਹਿਣ ਲੱਗੇ, ਲਹਿਣਿਆ ਇਹ ਬਸਤਰ ਚੁੱਕ, ਰਾਵੀ ਦਰਿਆ ਤੋਂ ਧੋ ਕੇ ਲਿਆ। ਭਾਈ ਲਹਿਣਾ ਜੀ ਨੇ ਬਸਤਰ ਚੁੱਕੇ, ਦਰਿਆ 'ਤੇ ਪਹੁੰਚ ਗਏ, ਬਸਤਰ ਧੋ ਕੇ ਵਾਪਸ ਆ ਗਏ।
ਹੁਣ ਭਾਈ ਲਹਿਣਾ ਜੀ ਨੇ ਕੋਈ ਆਪਣੀ ਚਤੁਰਾਈ, ਚਲਾਕੀ, ਸਿਆਣਪ ਗੁਰੂ ਦੇ ਸਾਹਮਣੇ ਨਹੀਂ ਵਰਤੀ, ਕਿਉਂਕਿ ਭਾਈ ਲਹਿਣਾ ਜੀ ਨੂੰ ਹੁਣ ਤੱਕ ਸਮਝ ਆ ਚੁੱਕੀ ਸੀ ਕਿ ਮੈਂ ਗੁਰੂ ਦਾ ਸਿੱਖ ਹਾਂ, ਗੁਰੂ ਦਾ ਹੁਕਮ ਮੰਨਣਾ ਮੈਂ ਆਪਣੇ ਸਿਰ ਮੱਥੇ, ਜੋ ਗੁਰ ਕਹੈ ਸੋਈ ਭਲ ਮਾਨੋ। ਇਹਨਾਂ ਸ਼ਬਦਾਂ ਦੀ ਕਮਾਈ ਭਾਈ ਲਹਿਣਾ ਜੀ ਕਰ ਰਹੇ ਸਨ। ਹੋਰ ਵੀ ਬਹੁਤ ਸਾਰੀਆਂ ਸਾਖੀਆਂ ਮਿਲਦੀਆਂ ਹਨ ਭਾਈ ਲਹਿਣਾ ਜੀ ਦੀਆਂ। ਕਿਹਾ ਜਾਂਦਾ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਲਹਿਣਿਆ, ਇਸ ਰੁੱਖ 'ਤੇ ਚੜ੍ਹ ਤੇ ਇਸ ਨੂੰ ਹਿਲਾ, ਇਸ ਦੇ ਨਾਲੋਂ ਮਠਿਆਈ ਗਿਰੇਗੀ। ਲਹਿਣਾ ਜੀ ਝੱਟ ਉੱਠ ਕੇ ਉਸ ਪਾਸੇ ਨੂੰ ਤੁਰ ਪਏ। ਨੇੜਿਓਂ ਕੋਈ ਸਾਡੇ ਵਰਗਾ ਮੂਰਖ ਕਹਿਣ ਲੱਗਾ, ਲਹਿਣਿਆ, ਕਦੀ ਦਰਖਤਾਂ ਨਾਲੋਂ ਵੀ ਮਠਿਆਈ ਝੜੀ ਹੈ? ਤੇ ਲਹਿਣਾ ਜੀ ਦਾ ਜਵਾਬ ਸੀ ਕਿ ਮੈਨੂੰ ਇਸ ਗੱਲ ਦੇ ਨਾਲ ਕੋਈ ਮਤਲਬ ਨਹੀਂ ਹੈ, ਮੈਨੂੰ ਤਾਂ ਇਸ ਗੱਲ ਦੇ ਨਾਲ ਮਤਲਬ ਹੈ ਕਿ ਮੇਰੇ ਗੁਰੂ ਨੇ ਹੁਕਮ ਕੀਤਾ ਹੈ ਤੇ ਮੈਂ ਮੰਨਣਾ ਹੈ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਇਸੀ। ਤੇ ਜਦੋਂ ਲਹਿਣਾ ਜੀ ਨੇ ਪ੍ਰਭੂ ਪਤੀ ਦਾ ਮਹਿਲ ਪ੍ਰਾਪਤ ਕਰ ਲਿਆ ਤੇ ਫਿਰ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਗੁਰੂ ਅੰਗਦ ਦੇਵ ਜੀ ਬਣਾ ਦਿੱਤਾ ਤੇ ਉਹਨਾਂ ਨੂੰ ਆਪਣੀ ਜਗ੍ਹਾ 'ਤੇ ਸਥਾਪਿਤ ਕਰ ਦਿੱਤਾ। ਸਤਿਗੁਰੂ ਜੀ ਸਮਝਾ ਰਹੇ ਹਨ ਕਿ ਮੈਂ ਆਪਣੇ ਗੁਰੂ ਦੇ ਅੱਗੇ ਸਿਰ ਨਿਵਾ ਕੇ ਗੁਰੂ ਦੀ ਸੇਵਾ ਕਰਦਾ ਹਾਂ, ਭਾਵ ਗੁਰੂ ਦਾ ਹੁਕਮ ਮੰਨਦਾ ਹਾਂ, ਤੇ ਗੁਰੂ ਦੀ ਮਿਹਰ ਦੇ ਨਾਲ ਹੀ ਮੇਰੇ ਹਿਰਦੇ ਘਰ ਵਿੱਚ ਆਨੰਦ ਬਣਿਆ ਪਿਆ ਹੈ, ਬਸੰਤ ਵਰਗਾ ਖੇੜਾ। ਆਜ ਹਮਾਰੇ ਮੰਗਲਚਾਰ। ਮੰਗਲਚਾਰ ਸ਼ਬਦ ਦਾ ਅਰਥ ਹੈ ਖੁਸ਼ੀ, ਖੇੜਾ, ਆਨੰਦ। ਆਜ ਹਮਾਰੇ ਮਹਾ ਆਨੰਦ ਚਿੰਤ ਲੱਥੀ ਭੇਟੇ ਗੋਬਿੰਦ। ਅੱਜ ਸਾਡੇ ਘਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹਨ ਤੇ ਮੇਰੀਆਂ ਸਾਰੀਆਂ ਹੀ ਚਿੰਤਾਵਾਂ ਦੂਰ ਹੋ ਗਈਆਂ ਹਨ, ਕਿਉਂਕਿ ਮੈਨੂੰ ਚਿੰਤਾ ਤੋਂ ਰਹਿਤ ਚਿੰਤਾ ਦੂਰ ਕਰਨ ਵਾਲਾ ਪਰਮਾਤਮਾ ਗੁਰ ਗੋਬਿੰਦ ਮਿਲ ਪਿਆ ਹੈ। ਮੈਨੂੰ ਗੋਬਿੰਦ ਜੀ ਮਿਲ ਪਏ ਹਨ, ਮੇਰੀਆਂ ਚਿੰਤਾਵਾਂ ਦੂਰ ਹੋ ਗਈਆਂ ਹਨ। ਚਿੰਤ ਲੱਥੀ ਭੇਟੇ ਗੋਬਿੰਦ। ਆਜ ਹਮਾਰੇ ਗ੍ਰਹਿ ਬਸੰਤ। ਅੱਜ ਸਾਡੇ ਘਰ ਵਿੱਚ ਖੁਸ਼ੀ ਹੈ, ਖੇੜਾ ਹੈ, ਕਿਉਂਕਿ ਮੈਂ ਬੇਅੰਤ ਪ੍ਰਭੂ ਦੇ ਗੁਣ ਗਾ ਰਿਹਾ ਹਾਂ। ਆਜ ਹਮਾਰੇ ਬਣੇ ਫਾਗ ਪ੍ਰਭ ਸੰਗੀ ਮਿਲ ਖੇਲਣ ਲਾਗ। ਮੇਰੇ ਘਰ ਦੇ ਅੰਦਰ, ਮੇਰੇ ਹਿਰਦੇ ਅੰਦਰ ਫੱਗਣ ਦੀ ਹੋਲੀ ਬਣੀ ਪਈ ਹੈ ਪਰਮਾਤਮਾ ਦੀ ਸਿਫਤ ਸਲਾਹ ਦੀ ਬਰਕਤ ਦੇ ਨਾਲ। ਜਿਵੇਂ ਕਿ ਹੋਲੀ ਦੀ ਗੱਲ ਕਰੀਏ ਤੇ ਹੋਲੀ ਹਿੰਦੂਆਂ ਦਾ ਮੌਸਮੀ ਤਿਉਹਾਰ ਹੈ ਜੋ ਬਸੰਤ ਦੀ ਬਹਾਰ ਦੇ ਵਿੱਚ ਆਉਂਦਾ ਹੈ, ਤੇ ਬਰਿੰਦਾਵਨ ਦੀਆਂ ਹੋਲੀਆਂ ਜਿਹੜੀਆਂ ਹਨ ਉਹ ਸਾਰੇ ਹਿੰਦੁਸਤਾਨ ਦੇ ਵਿੱਚ ਮਸ਼ਹੂਰ ਹਨ ਤੇ ਹੋਲੀਆਂ ਦੀ ਆਮਦ ਦੇ ਵਿੱਚ ਖੁਸ਼ੀਆਂ ਮਨਾਈਆਂ ਜਾਂਦੀਆਂ ਹਨ, ਰਾਸਾਂ ਪੈਂਦੀਆਂ ਹਨ। ਤੇ ਸਤਿਗੁਰੂ ਜੀ ਸਮਝਾ ਰਹੇ ਹਨ ਕਿ ਅੱਜ ਸਾਡੇ ਹਿਰਦੇ ਘਰ ਦੇ ਵਿੱਚ ਵੀ ਫੱਗਣ ਦੀ ਹੋਲੀ ਦੀ ਤਰ੍ਹਾਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਹਨ।
ਪ੍ਰਭ ਸੰਗੀ ਮਿਲ ਖੇਲਣ ਲਾਗ, ਪ੍ਰਭੂ ਦੇ ਸੰਤ ਜਨ ਸਾਧ ਸੰਗਤ ਵਿੱਚ ਮਿਲ ਕੇ ਇਹ ਹੋਲੀ ਖੇਡ ਰਹੇ ਹਨ। ਹੁਣ ਹੋਲੀ ਉਹ ਨਹੀਂ ਜਿਹੜੀ ਇੱਕ ਦੂਸਰੇ ਦੇ ਉੱਤੇ ਰੰਗ ਸੁੱਟ ਕੇ ਜਾਂ ਨੱਚ ਕੁੱਦ ਕੇ ਮਨਾਈ ਜਾਂਦੀ ਹੈ। ਇਹ ਹੋਲੀ ਕੀ ਹੈ? ਪ੍ਰਭੂ ਦੇ ਪਿਆਰੇ ਸੰਤ ਜਨ ਮਿਲ ਕੇ ਤੇ ਪ੍ਰਭੂ ਦੇ ਗੁਣ ਗਾਇਨ ਕਰ ਰਹੇ ਹਨ ਤੇ ਪ੍ਰਭੂ ਦੀ ਸਿਫਤ ਸਲਾਹ ਦਾ ਆਨੰਦ ਮਾਣ ਰਹੇ ਹਨ। ਇੱਕ ਦੂਸਰੇ ਦੇ ਨਾਲ ਆਪਣੇ ਤਜਰਬੇ ਸਾਂਝੇ ਕਰ ਰਹੇ ਹਨ, ਪ੍ਰਭੂ ਦੇ ਮਿਲਾਪ ਦੇ ਆਨੰਦ ਦੇ ਤੇ ਪ੍ਰਭੂ ਦੇ ਗੁਣਾਂ ਦਾ ਵਰਣਨ ਕਰ ਕਰਕੇ ਇਹ ਹੋਲੀ ਖੇਡੀ ਜਾ ਰਹੀ ਹੈ। ਇਹ ਹੋਲੀ ਪ੍ਰਭੂ ਦੇ ਪਿਆਰਿਆਂ ਦੀ ਸੇਵਾ ਹੈ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਸੰਤ ਜਨਾਂ ਦੀ ਸੰਗਤ ਦੀ ਬਰਕਤ ਦੇ ਨਾਲ ਮੇਰੇ ਅੰਦਰ ਪਰਮਾਤਮਾ ਦੇ ਪਿਆਰ ਦਾ ਗੂੜਾ ਰੰਗ ਚੜ੍ਹ ਗਿਆ ਹੈ। ਹੁਣ ਰੰਗ ਉਹ ਨਹੀਂ ਜਿਹੜਾ ਇੱਕ ਦੂਸਰੇ ਦੇ ਉੱਤੇ ਸੁੱਟਿਆ ਜਾਂਦਾ ਹੈ, ਇਹ ਪਰਮਾਤਮਾ ਦੇ ਪਿਆਰ ਦਾ ਰੰਗ ਹੈ। ਤੇ ਇਸ ਰੰਗ ਦੇ ਬਾਰੇ ਵਿੱਚ ਸਤਿਗੁਰੂ ਜੀ ਦੇ ਬਚਨ ਮਿਲਦੇ ਹਨ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵੱਡ ਭਾਗਾ, ਮੈਲਾ ਕਦੇ ਨਾ ਹੋਵਈ ਨਹਿ ਲਾਗੈ ਦਾਗਾ। ਫਿਰ ਇਸ ਰੰਗ ਦੇ ਬਾਰੇ ਵਿੱਚ ਸਤਿਗੁਰੂ ਜੀ ਦੇ ਬਚਨ ਹਨ, ਰਾਮ ਰੰਗ ਕਦੇ ਉਤਰ ਨਾ ਜਾਏ, ਗੁਰ ਪੂਰਾ ਜਿਸ ਦੇ ਬੁਝਾਏ। ਪੂਰਾ ਗੁਰੂ ਜਿਸ ਨੂੰ ਇਸ ਰੰਗ ਦੀ ਕਦਰ ਸਮਝਾ ਦਿੰਦਾ ਹੈ, ਉਸ ਦਾ ਫਿਰ ਇਹ ਪ੍ਰਭੂ ਪਿਆਰ ਦਾ ਰੰਗ ਕਦੇ ਉਤਰਦਾ ਨਹੀਂ। ਮਨ ਤਨ ਮੌਲਿਓ ਅਤ ਅਨੂਪ, ਮੇਰਾ ਮਨ ਸੋਹਣਾ ਖਿੜ ਗਿਆ ਹੈ, ਮੇਰਾ ਤਨ ਬਹੁਤ ਸੋਹਣਾ ਬਣ ਗਿਆ ਹੈ। ਸੂਕੇ ਨਾਹੀ ਸ਼ਾਮ ਧੂਪ, ਹੁਣ ਸੁੱਖ ਹੋਣ ਚਾਹੇ ਦੁੱਖ ਹੋਣ, ਖੁਸ਼ੀ ਹੋਵੇ ਗਮੀ ਹੋਵੇ, ਮੇਰੇ ਮਨ ਔਰ ਤਨ ਵਿੱਚ ਆਤਮ ਖਿੜਾਉ ਦੀ ਤਰਾਵਤ ਕਦੇ ਮੁੱਕਦੀ ਨਹੀਂ। ਮੇਰੇ ਮਨ ਦੇ ਅੰਦਰ ਸਦਾ ਹੀ ਖੇੜਾ ਤੇ ਆਨੰਦ ਬਣਿਆ ਰਹਿੰਦਾ ਹੈ। ਸਗਲੀ ਰੁੱਤੀ ਹਰਿਆ ਹੋਏ, ਸਾਰਿਆਂ ਸਮਿਆਂ ਵਿੱਚ ਹੀ ਆਤਮਿਕ ਆਨੰਦ ਜੀਵਨ ਨਾਲ ਭਰਪੂਰ ਰਹਿੰਦਾ ਹੈ। ਸਦ ਬਸੰਤ ਗੁਰ ਮਿਲੇ ਦੇਵ, ਮੈਨੂੰ ਗੁਰਦੇਵ ਮਿਲ ਪਏ ਹਨ, ਮੇਰੇ ਅੰਦਰ ਸਦਾ ਖਿੜਾਓ ਬਣਿਆ ਹੋਇਆ। ਬਿਰਖ ਜੰਮਿਓ ਹੈ ਪਾਰਜਾਤ, ਮਾਨੋ ਮੇਰੇ ਅੰਦਰ ਹਿਰਦੇ ਵਿੱਚ ਪਾਰਜਾਤ ਰੁੱਖ ਉੱਗ ਪਿਆ ਹੋਵੇ। ਹੁਣ ਪਾਰਜਾਤ ਰੁੱਖ ਕੀ ਹੈ? ਕਿਹਾ ਜਾਂਦਾ ਹੈ ਕਿ ਦੇਵਤਿਆਂ ਔਰ ਰਾਖਸ਼ਾਂ ਨੇ ਮਿਲ ਕੇ ਤੇ ਸਮੁੰਦਰ ਨੂੰ ਰਿੜਕਿਆ ਤੇ ਸਮੁੰਦਰ ਦੇ ਵਿੱਚੋਂ ਚੌਦਾਂ ਰਤਨ ਨਿਕਲੇ। ਉਹਨਾਂ ਚੌਦਾਂ ਰਤਨਾਂ ਦੇ ਵਿੱਚ ਚੰਦਰਮਾ, ਸੱਤ ਮੂੰਹਾ ਘੋੜਾ, ਕਾਮਧੇਨ ਗਾਂ, ਪਾਰਜਾਤ ਰੁੱਖ। ਇਹਨਾਂ ਦੇ ਬਾਰੇ ਵਿੱਚ ਕਿਹਾ ਜਾਂਦਾ ਹੈ ਕਿ ਇਹ ਮਨ ਦੀਆਂ ਕਾਮਨਾਵਾਂ ਪੂਰੀਆਂ ਕਰਦੇ ਹਨ। ਪਾਰਜਾਤ ਰੁੱਖ ਜਿਹੜਾ ਹੈ ਮਨੋਕਾਮਨਾ ਪੂਰੀਆਂ ਕਰਦੇ, ਕਾਮਧੇਨ ਗਾਂ ਮਨੋਕਾਮਨਾ ਪੂਰੀਆਂ ਕਰਦੀ ਹੈ। ਪਰ ਸਤਿਗੁਰੂ ਜੀ ਦੀ ਬਾਣੀ ਦੇ ਬਚਨ ਹਨ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਇਸੇ ਸ਼ਬਦ ਦੀਆਂ ਪੰਕਤੀਆਂ ਹਨ, ਜਪ ਮਨ ਸਤਿਨਾਮ ਸਦਾ ਸਤਿਨਾਮ।
ਸਤਿਗੁਰੂ ਜੀ ਸਮਝਾਉਂਦੇ ਹਨ ਕਿ ਪਰਮਾਤਮਾ ਦਾ ਨਾਮ ਹੀ ਕਾਮ ਧੇਨ ਗਾਂ ਹੈ, ਭਾਵ ਕਿ ਪਰਮਾਤਮਾ ਦਾ ਨਾਮ ਹੀ ਇੱਛਾਵਾਂ ਪੂਰੀਆਂ ਕਰਨ ਵਾਲਾ ਹੈ। ਇੱਥੇ ਵੀ ਪਾਰ ਜੋ ਜਾਤ ਰੁੱਖ ਤੋਂ ਭਾਵ ਹੈ ਪਰਮਾਤਮਾ ਦਾ ਨਾਮ, ਕਿਉਂਕਿ ਨਾਮ ਦੀ ਬਰਕਤ ਦੇ ਨਾਲ ਹੀ ਹਿਰਦੇ ਵਿੱਚ ਖੇੜਾ ਆਉਣਾ ਹੈ ਤੇ ਜਦੋਂ ਹਿਰਦੇ ਵਿੱਚ ਖੇੜਾ ਹੋਵੇਗਾ, ਚਿਹਰੇ ਤੇ ਵੀ ਖੇੜਾ ਹੋਵੇਗਾ। ਕਿਉਂਕਿ ਗੁਰੂ ਨਾਨਕ ਦੇਵ ਜੀ ਪਰਮਾਤਮਾ ਦੇ ਨਾਮ ਦੇ ਵਿੱਚ ਸਦਾ ਹੀ ਰੰਗੇ ਰਹਿੰਦੇ ਸਨ। ਪਰਮਾਤਮਾ ਦੀ ਯਾਦ, ਪਿਆਰ, ਨਾਮ ਸਤਿਗੁਰਾਂ ਦੇ ਹਿਰਦੇ ਵਿੱਚ ਸਦਾ ਵਸਦਾ ਸੀ। ਇਸ ਕਰਕੇ ਗੁਰੂ ਨਾਨਕ ਦੇਵ ਜੀ ਦਾ ਚਿਹਰਾ ਵੀ ਸਦਾ ਨੂਰਾਨੀ ਤੇ ਖਿੜਿਆ ਰਹਿੰਦਾ ਸੀ। ਇਹੀ ਕਾਰਨ ਹੈ ਕਿ ਜਿਸ ਵਕਤ ਕੌਡੇ ਰਾਖਸ਼ ਨੇ ਭਾਈ ਮਰਦਾਨਾ ਜੀ ਨੂੰ ਪਕੜ ਲਿਆ ਔਰ ਮਾਰਨ ਦੀਆਂ ਤਿਆਰੀਆਂ ਕਰ ਰਿਹਾ ਸੀ, ਇੰਨੀ ਦੇਰ ਨੂੰ ਐਨ ਮੌਕੇ ਤੇ ਗੁਰੂ ਨਾਨਕ ਦੇਵ ਜੀ ਪਹੁੰਚਦੇ ਹਨ। ਗੁਰੂ ਨਾਨਕ ਦੇਵ ਜੀ ਦਾ ਨੂਰਾਨੀ ਚਿਹਰਾ ਦੇਖ ਕੇ ਕੌਡੇ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਿਆ ਰਹਿ ਗਈਆਂ। ਉਹ ਗੁਰੂ ਨਾਨਕ ਦੇਵ ਜੀ ਦੇ ਨੂਰਾਨੀ ਚਿਹਰੇ ਵੱਲ ਤੱਕ ਰਿਹਾ ਸੀ। ਸੋ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੇ ਢਹਿ ਪਿਆ। ਗੁਰੂ ਨਾਨਕ ਦੇਵ ਜੀ ਨੇ ਇਸ ਨੂੰ ਸੁਚੱਜੀ ਜੀਵਨ ਜਾਂਚ ਦਾ ਵੱਲ ਤੇ ਤਰੀਕਾ ਸਮਝਾਇਆ। ਹੁਣ ਇਸ ਦੀ ਰਾਖਸ਼ ਬਿਰਤੀ ਜਿਹੜੀ ਹੈ ਉਹ ਮੁੱਕ ਗਈ ਹੈ ਤੇ ਗੁਰੂ ਨਾਨਕ ਦੇਵ ਜੀ ਦਾ ਭਗਤ ਬਣ ਗਿਆ। ਸਤਿਗੁਰੂ ਜੀ ਸਮਝਾ ਰਹੇ ਹਨ ਕਿ ਮੇਰੇ ਹਿਰਦੇ ਵਿੱਚ ਵੀ ਪਰਮਾਤਮਾ ਦੇ ਨਾਮ ਦੀ ਬਰਕਤ ਦੇ ਨਾਲ ਮਾਨੋ ਇੰਜ ਹੋਇਆ ਹੈ ਕਿ ਜਿਵੇਂ ਪਾਰਜਾਤ ਰੁੱਖ ਉੱਗ ਪਿਆ ਹੋਵੇ। ਮਨ ਦੀਆਂ ਸਾਰੀਆਂ ਕਾਮਨਾਵਾਂ ਪੂਰੀਆਂ ਹੋ ਗਈਆਂ, ਹੁਣ ਕਿਸੇ ਵੀ ਤਰ੍ਹਾਂ ਦੀ ਕੋਈ ਭੁੱਖ ਨਹੀਂ ਰਹਿ ਗਈ। ਜਿਵੇਂ ਹਰ ਰੋਜ਼ ਅਸੀਂ ਰਹਿਰਾਸ ਦੀ ਬਾਣੀ ਵਿੱਚ ਬਚਨ ਪੜ੍ਹਦੇ ਹਾਂ, ਹਰ ਹਰ ਨਾਮ ਮਿਲੈ ਤ੍ਰਿਪਤਾਸੇ। ਪਰਮਾਤਮਾ ਦੇ ਨਾਮ ਦੀ ਬਰਕਤ ਦੇ ਨਾਲ ਜੀਵ ਦੀ ਤ੍ਰਿਪਤੀ ਹੁੰਦੀ ਹੈ, ਜੀਵ ਦਾ ਰੱਜ ਹੁੰਦਾ ਹੈ, ਜੀਵ ਨੂੰ ਸ਼ਾਂਤੀ ਮਿਲਦੀ ਹੈ, ਜੀਵ ਨੂੰ ਟਿਕਾਊ ਮਿਲਦਾ ਹੈ। ਤ੍ਰਿਪਤ ਅਗਾਨੇ ਹਰ ਗੁਣੇ ਗਾਏ। ਸਦਾ ਹਰੀ ਦੇ ਗੁਣ ਗਾ ਗਾ ਕੇ ਮਨੁੱਖ ਮਾਇਆ ਦੇ ਮੋਹ ਵੱਲੋਂ ਪੂਰਨ ਤੌਰ ਦੇ ਉੱਤੇ ਰੱਜ ਜਾਂਦਾ ਹੈ, ਤ੍ਰਿਪਤ ਹੋ ਜਾਂਦਾ ਹੈ। ਜਨ ਨਾਨਕ ਹਰ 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 ਧਿਆਏ। ਸਤਿਗੁਰੂ ਜੀ ਫਰਮਾਨ ਕਰ ਰਹੇ ਹਨ, ਹੇ ਭਾਈ, ਸਦਾ ਪਰਮਾਤਮਾ ਦਾ ਨਾਮ ਸਿਮਰ, ਸਦਾ ਪਰਮਾਤਮਾ ਦਾ ਨਾਮ ਸਿਮਰ ਅਤੇ ਮਾਇਆ ਦਾ ਮੋਹ ਇਸ ਤਰ੍ਹਾਂ ਦੂਰ ਹੁੰਦਾ ਹੈ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।